ਪਿਕਅਪ ਗੱਡੀ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ। ਓਵਰਟੇਕ ਦੇ ਚੱਕਰ 'ਚ ਹਾਦਸਾ ਵਾਪਰਿਆ ਹੈ ਜਾਂ ਫਿਰ ਗੱਡੀ ਸੰਤੁਲਨ ਉਸ ਦਾ ਖੋ ਦਿੰਦੀ ਹੈ ਤੇ ਜਾਂ ਫਿਰ ਸਪੀਡ ਹਾਦਸਾ ਵਾਪਰਿਆ। ਮੋਹਾਲੀ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ CTU ਬੱਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਲੋਡਡ ਪਿਕਅਪ ਗੱਡੀ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਸ ਪਿਕਅਪ ਗੱਡੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਜਿਸ ਵੇਲੇ ਇਹ ਹਾਦਸਾ ਵਾਪਰਿਆ, ਇਸ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਸਵਾਰ ਸਨ, ਇਸ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਸਕੀ। ਤਾਂ ਸੜਕ ਦੇ ਉੱਤੇ ਬਿਲਕੁਲ ਵਿਚਕਾਰ ਪਲਟ ਜਾਂਦੀ ਹੈ ਇਹ ਪਿਕਅਪ ਗੱਡੀ ਤੇ ਇਹ ਬੱਸ ਜਿਹੜੀ ਹੈ ਡਿਵਾਈਡਰ ਪਾਰ ਕਰਕੇ ਦੂਜੇ ਪਾਸੇ ਚਲੀ ਜਾਂਦੀ ਹੈ। ਤਾਂ ਰੋਡ ਦਾ ਇੱਕ ਹਿੱਸਾ ਪੂਰਨ ਤੌਰ ਤੇ ਜਿਹੜਾ ਇਸ ਵੇਲੇ ਬਲੌਕ ਹੋ ਚੁੱਕਿਆ ਹੈ। ਆਲੇ ਦੁਆਲੇ ਜੋ ਕੁਝ ਹੋਰ ਸਮਾਨ ਪਿਆ ਸੀ, ਉਹ ਵੀ ਨੁਕਸਾਨਿਆ ਗਿਆ। ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੋਹਾਲੀ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਇਹ ਹਾਦਸਾ ਵਾਪਰਿਆ। ਬੱਸ ਦੇ ਸ਼ੀਸ਼ੇ ਤੱਕ ਭੰਨੇ ਗਏ ਨੇ। ਪਿਕਅਪ ਗੱਡੀ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੋ ਗਈ ਹੈ ਕਿ ਇਹ ਸੜਕ ਦੇ ਬਿਲਕੁਲ ਵਿਚਕਾਰ ਪਲਟੀ ਹੋਈ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਇੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਿਆ। ਤਾਂ ਸੜਕ ਦਾ ਇੱਕ ਹਿੱਸਾ ਬਿਲਕੁਲ ਬਲੌਕ ਹੋ ਚੁੱਕਿਆ ਹੈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਗਲਤੀ ਕਿਸ ਦੀ ਹੈ, ਪੁਲਿਸ ਜਾਂਚ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਜਿੱਥੇ ਇੱਕ ਪਾਸੇ ਇਹ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀ ਤੇ ਦੂਜੇ ਪਾਸੇ ਪਿਕਅਪ ਗੱਡੀ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ। ਓਵਰਟੇਕ ਦੇ ਚੱਕਰ 'ਚ ਹਾਦਸਾ ਵਾਪਰਿਆ ਹੈ ਜਾਂ ਫਿਰ ਗੱਡੀ ਸੰਤੁਲਨ ਉਸ ਦਾ ਖੋ ਦਿੰਦੀ ਹੈ ਤੇ ਜਾਂ ਫਿਰ ਸਪੀਡ ਜ਼ਿਆਦਾ ਹੋਣ ਕਰਕੇ ਇਹ ਹਾਦਸਾ ਵਾਪਰਿਆ, ਇਸ ਬਾਰੇ ਫਿਲਹਾਲ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਹੈ। ਪਰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮੋਹਾਲੀ ਅਤੇ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ, ਜਿੱਥੇ ਕਿ CTU ਬੱਸ ਦੀ ਲੋਡਡ ਪਿਕਅਪ ਗੱਡੀ ਦੇ ਨਾਲ ਇਹ ਭਿਆਨਕ ਟੱਕਰ ਹੋਈ ਹੈ। ਹਾਦਸਾ ਵਾਪਰਿਆ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ CTU ਬੱਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਲੋਡਡ ਪਿਕਅਪ ਗੱਡੀ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਸ ਪਿਕਅਪ ਗੱਡੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਜਿਸ ਵੇਲੇ ਇਹ ਹਾਦਸਾ ਵਾਪਰਿਆ, ਇਸ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਸਵਾਰ ਸਨ, ਇਸ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਸਕੀ। ਤਾਂ ਸੜਕ ਦੇ ਉੱਤੇ ਬਿਲਕੁਲ ਵਿਚਕਾਰ ਪਲਟ ਜਾਂਦੀ ਹੈ ਇਹ ਪਿਕਅਪ ਗੱਡੀ ਤੇ ਇਹ ਬੱਸ ਜਿਹੜੀ ਹੈ ਡਿਵਾਈਡਰ ਪਾਰ ਕਰਕੇ ਦੂਜੇ ਪਾਸੇ ਚਲੀ ਜਾਂਦੀ ਹੈ। ਤਾਂ ਰੋਡ ਦਾ ਇੱਕ ਹਿੱਸਾ ਪੂਰਨ ਤੌਰ ਤੇ ਜਿਹੜਾ ਇਸ ਵੇਲੇ ਬਲੌਕ ਹੋ ਚੁੱਕਿਆ ਹੈ। ਆਲੇ ਦੁਆਲੇ ਜੋ ਕੁਝ ਹੋਰ ਸਮਾਨ ਪਿਆ ਸੀ, ਉਹ ਵੀ ਨੁਕਸਾਨਿਆ ਗਿਆ। ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੋਹਾਲੀ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਇਹ ਹਾਦਸਾ ਵਾਪਰਿਆ। ਬੱਸ ਦੇ ਸ਼ੀਸ਼ੇ ਤੱਕ।